ਇਹ ਨਿੱਕਾ ਜਿਹਾ ਕੁਛ ਮਹੀਨਿਆਂ ਦਾ ਬੱਚਾ ਦੇਖੋ ਜਰਾ, ਨਿੱਕਾ ਜਿਹਾ ਕਿਸ ਤਰ੍ਹਾਂ ਰੋ ਰਿਹਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਤਪਸ਼ ਇੰਨੀ ਜ਼ਿਆਦਾ ਇੱਥੇ ਕਿ ਸਾਹ ਲੈਣਾ ਵੀ ਮੁਸ਼ਕਲ ਹੋ ਰਿਹਾ। ਇਹ ਨਿੱਕੇ ਨਿੱਕੇ ਬੱਚੀਆਂ ਵਿਚਾਰੀਆਂ ਤੇ ਕਾਫੀ ਮਿਹਨਤ, ਸਲਾਮ ਇਹਨਾਂ ਵੀਰਾਂ ਨੂੰ ਵੀ। ਦੋਸਤੋ, ਇਹ ਹਾਲ ਹੈ ਗਿੱਦੜ ਪਿੰਡੀ ਏਰੀਏ ਦਾ। ਦੇਖੋ ਕਿਵੇਂ ਪਰਿਵਾਰਾਂ ਨੂੰ ਜਿਹੜੇ ਆ ਕੱਢ ਕੇ ਬਾਹਰ ਲੈ ਕੇ ਆ ਰਹੇ, ਛੋਟੇ ਛੋਟੇ ਨਿੱਕੇ ਨਿੱਕੇ ਬੱਚੇ ਆ, ਬਜ਼ੁਰਗ ਮਾਤਾ ਆ, ਬਜ਼ੁਰਗ ਆ। ਬਹੁਤ ਬੁਰੇ ਹਾਲਾਤ ਆ। ਜਿੱਥੇ ਇਸ ਟਾਈਮ ਬੋਟ ਆ, ਘੱਟ ਤੋਂ ਘੱਟ ਪੰਦਰਾਂ ਤੋਂ ਵੀਹ ਫੁੱਟ ਪਾਣੀ ਦੱਸ ਰਿਹਾ, ਕਿਉਂਕਿ ਉਹ ਸਾਹਮਣੇ ਪਿੱਛੇ ਕੋਠੀਆਂ ਜਿਹੜੀਆਂ ਆਈਆਂ ਉਹ ਡੁੱਬੀਆਂ ਹੋਈਆਂ ਬਿਲਕੁਲ। ਸੋ ਇੰਨਾ ਜ਼ਿਆਦਾ ਜ਼ਬਰਦਸਤ ਹੜ੍ਹ ਆ, ਪਾਣੀ ਹੈ, ਕਿਉਂਕਿ ਇੱਕਦਮ ਪਿੱਛੋਂ ਪਾਣੀ ਜਿਹੜਾ ਹੁਣ ਇਸ ਏਰੀਏ 'ਚ ਦੱਸਦੇ ਪਿਆ ਕਿ ਕਿਲੋਮੀਟਰਾਂ ਦੇ ਵਿੱਚ, ਅਸੀਂ ਖੁਦ ਵੇਖਿਆ ਪਿੱਛੇ। ਆਹ ਬਜ਼ੁਰਗ ਮਾਤਾ ਵਿਚਾਰੀ ਹੈ, ਇਹ ਚੋਂ ਬੋਟ ਚੋਂ ਬਾਹਰ ਕੱਢਿਆ, ਪਰ ਬਹੁਤ ਬੁਰੀ ਹਾਲਤ ਆ ਮਾਤਾ ਦੀ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਬਹੁਤ ਪਰਿਵਾਰ, ਅਜੇ ਇੱਕ ਦੋ ਪਰਿਵਾਰ ਕੱਢੇ ਆ, ਦੱਸ ਰਿਹਾ ਕਿ ਪਿੱਛੇ ਕਾਫੀ ਘਰ ਆ ਜਿਹੜੇ ਵਿੱਚ ਡੁੱਬੇ ਹੋਏ ਆ ਤੇ ਉਹਨਾਂ ਨੂੰ ਕੱਢਣ ਵਾਸਤੇ ਜਿਹੜੀ ਬੋਟ, ਇੱਕ ਆਹ ਬੋਟ ਹੋਰ ਆ ਗਈ ਹੈ, ਚ ਨਿੱਕੇ ਨਿੱਕੇ ਬੱਚੇ, ਇੱਕ ਬਿਲਕੁਲ ਛੋਟਾ ਜਿਹਾ ਬੱਚਾ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਦਿਖਾਉਂਦੇ ਆ। ਸੋ ਇਹ ਪਰਿਵਾਰਾਂ ਦਾ ਜਿੱਥੇ ਸਿਰਫ ਬਨੇਰੇ ਹੀ ਦਿਸ ਰਹੇ ਮਕਾਨਾਂ ਦੇ, ਇੰਨਾ ਜ਼ਿਆਦਾ ਪਾਣੀ ਦੱਸ ਰਿਹਾ ਉੱਥੇ ਦਰਿਆ ਦੇ ਅੰਦਰਲੇ ਪਾਸੇ। ਤੇ ਹੁਣ ਉੱਥੋਂ ਕੱਢਿਆ ਨਿੱਕੇ ਨਿੱਕੇ ਬੱਚਿਆਂ ਦੇ ਵਿੱਚ, ਬਿਲਕੁਲ ਤੁਸੀਂ ਦੇਖ ਸਕਦੇ ਛੋਟਾ ਜਿਹਾ ਬੱਚਾ, ਇੱਕ ਵੱਧ ਤੋਂ ਵੱਧ ਸਾਲ ਸਾਲ ਦਾ ਵੀ ਨਹੀਂ ਹੈਗਾ ਬੱਚਾ, ਕੁਛ ਮਹੀਨਿਆਂ ਦਾ ਬੱਚਾ ਉਹ। ਤੇ ਬਹੁਤ ਮੁਸ਼ਕਲ ਹਾਲਾਤ ਆ ਦੋਸਤੋ ਪਰਿਵਾਰਾਂ ਦੇ, ਔਰ ਇਹਨਾਂ ਪਰਿਵਾਰਾਂ ਦੇ ਡੰਗਰ ਅਜੇ ਤੱਕ ਅੰਦਰ ਹੀ ਹੈ। ਉਹ ਦੱਸ ਰਿਹਾ ਕਿ ਮੱਝਾਂ ਜਿਹੜੀਆਂ ਵਾ, ਡੰਗਰ ਆ, ਉਹ ਅਜੇ ਅੰਦਰ ਹੀ ਆ, ਅਜੇ ਉਹ ਲਿਆਉਣੇ ਆ। ਉਹ ਲਿਆਉਣ ਵਾਸਤੇ ਜਾਣਾ ਪੈਣਾ, ਕਹਿੰਦੇ ਕਿ ਉਹ ਤਾਰ ਕੇ ਲਿਆਉਣੇ ਪੈਣੇ, ਕਿਉਂਕਿ ਇੰਨਾ ਲੰਬਾ ਪੰਧ ਆ। ਇੱਥੋਂ ਕਰੀਬ ਡੇਢ ਕਿਲੋਮੀਟਰ ਦੂਰ ਜਿਹੜਾ ਉਹ ਮਕਾਨ ਦਿਸ ਰਿਹਾ ਜਿੱਥੋਂ ਉਹਨਾਂ ਲੈ ਕੇ ਆ ਰਹੇ ਆ
ਬੱਚਾ।
ਤੇ ਬਹੁਤ ਜ਼ਿਆਦਾ ਨੁਕਸਾਨ। ਜਿੱਥੇ ਇਸ ਟਾਈਮ ਬੋਟ ਆ, ਥੱਲੇ ਦਸ ਤੋਂ ਪੰਦਰਾਂ ਫੁੱਟ ਪਾਣੀ ਦੱਸ ਰਿਹਾ, ਕਿਉਂਕਿ ਜਿਹੜੀਆਂ ਕੋਠੀਆਂ ਪਿੱਛੇ ਆ, ਕੋਠੀਆਂ ਮਤਲਬ ਉਹ ਦਿਖ ਰਹੀਆਂ ਆਪਣੀਆਂ।